ਲੁਧਿਆਣਾ ਦੇ ਪੌਸ਼ ਇਲਾਕੇ ਦੁਗਰੀ ਅਰਬਨ ਸਟੇਟ ਫੇਜ਼ 1 ਦੇ ਵਿੱਚ ਲਾਈਟ ਨਾ ਆਉਣ ਤੋਂ ਪਰੇਸ਼ਾਨ ਸੀਨੀਅਰ ਸਿਟੀਜ਼ਨ ਸੜਕਾਂ ਤੇ ਉਤਰੇ ਨੇ ਬਿਜਲੀ ਵਿਭਾਗ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਕਿ ਆ 18-18 ਘੰਟੇ ਲਾਈਟ ਨਹੀਂ ਆਉਂਦੀ ਜਿਹਦੇ ਚਲਦਿਆਂ ਉਹ ਪਰੇਸ਼ਾਨ ਨੇ ਉਹਨਾਂ ਦੇ ਬੱਚੇ ਸਕੂਲ ਕਾਲਜ ਨਹੀਂ ਜਾ 파ਰੇ ਇਹਨਾਂ ਨੇ ਉਹਨਾਂ ਨੇ ਕਹਿੰਦੇ ਕਿ ਜੇਕਰ ਇਹ ਬਿਜਲੀ ਵਿਭਾਗ ਨੂੰ ਸ਼ਿਕਾਇਤ ਕਰਦੇ ਨੇ ਤਾਂ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਕੋਈ ਵੀ ਬਿਜਲੀ ਅਧਿਕਾਰੀ ਉਹਨਾਂ ਦਾ ਫੋਨ ਨਹੀਂ ਚੁੱਕਦਾ ਉਹਨਾਂ ਨੇ ਕਿਹਾ ਉਹ ਦਿਨ ਦੇ ਵਿੱਚ 100-100 ਵਾਰ ਕੰਪਲੇਨਟ ਕਰਦੇ ਨੇ ਪਰ ਉਹਨਾਂ ਦੀਆਂ ਮੁਸ਼ਕਲਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ ਲੁਧਿਆਣਾ ਲਾਈਵ ਲਈ सुरेंद्र ਸੋਨੀ ਦੀ ਰਿਪੋਰਟ ਜਨਾਬ ਜੀ ਮੈਂ 125 ਸਕਰ ਜਿਹੜਾ ਬਲੋਕ 61 ਅਰਬਨ ਸਟਰੀਟ ਦਾ ਪ੍ਰੈਜ਼ੀਡੈਂਟ ਹਾਂ ਜੀ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਅੱਜ ਪ੍ਰੋਟੈਸਟ ਸਰ ਕੀਤਾ ਜਾ ਰਿਹਾ ਪਿਛਲੇ ਤਕਰੀਬਨ 3 ਮਹੀਨੇ ਤੋਂ ਅਸੀਂ ਸਾਡਾ ਬਲੋਕ ਪੂਰੀ ਤਰ੍ਹਾਂ ਗਰਮੀ ਦੇ ਵਿੱਚ ਜੂਝ ਰਿਹਾ ਹੈ ਜੀ ਔਰ ਉਹਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਕਿ ਸਾਡਾ ਲਾਈਟ ਨਾ ਆਣਾ ਅਸੀਂ ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਸਾਡੇ ਬਲੋਕ ਦੇ ਵਿੱਚ 4 ਘੰਟੇ ਤੋਂ ਲੈ ਕੇ 14 ਘੰਟੇ ਤੱਕ ਲਾਈਟ ਨਹੀਂ ਆਉਂਦੀ ਅਸੀਂ ਆਪਣੀ ਕੰਪਲੇਂਟ ਫਾਰਵਰਡ ਕਰਦੇ ਆਂ ਪਹਿਲੇ ਤੱਕ ਫੋਰਵਰਡਡ ਨਹੀਂ ਹੁੰਦੀ ਨੰਬਰ ਹੀ ਨਹੀਂ ਮਿਲਦਾ ਰਿਸਟਾਰਟ ਕਰਨ ਲਈ ਜੇ ਰਿਸਟਾਰਟ ਹੋ ਜਾਂਦੀ ਆ ਤਾਂ ਅਗੇ ਫਾਰਵਰਡ ਨਹੀਂ ਹੁੰਦੀ ਜੇ ਫੋਰਵਰਡ ਹੋ ਜਾਂਦੀ ਆ ਤਾਂ ਉਹਦੇ ਵਿੱਚ ਜਿਸ ਬੰਦਿਆ ਨੰਬਰ ਮੈਂਸ਼ਨ ਹੁੰਦਾ ਉਹ ਬੰਦਾ ਫੋਨ ਨਹੀਂ ਚੱਕਦਾ ਜੇ ਅਸੀਂ ਮਹਿਕਮੇ ਤੋਂ ਜਾ ਕੇ ਬੰਦਾ ਲਿਆਂਦੇ ਆ ਜਾਂ ਉਹਦੇ ਸੀਰੀਅਲ ਨੂੰ ਟਰਾਈ ਕਰਦੇ ਆ ਕੋਸ਼ਿਸ਼ਾਂ ਦੀ ਜੇਈ ਤੋਂ ਬਾਅਦ ਲਾਈਨ ਵੈਨ ਤੋਂ ਬਾਅਦ ਜੇਈ ਜੇਈ ਨਹੀਂ ਚੱਕਦਾ ਜੇਈ ਤੋਂ ਬਾਅਦ ਐਸਡੀਓ ਐਸਡੀਓ ਨਹੀਂ ਚੱਕਦਾ ਐਸਡੀਓ ਤੋਂ ਬਾਅਦ ਰਿਐਕਸ਼ਨ ਦਾ ਫੋਨ ਕਰਦੇ ਆ ਐਕਸ਼ਨ ਨਹੀਂ ਚੱਕਦਾ ਐਕਸ਼ਨ ਤੋਂ ਬਾਅਦ ਅਸੀਂ ਜਿਹੜਾ ਇੰਜੀਨੀਅਰ ਆ ਐਕਸ਼ਨ ਐਕਸ਼ਨ ਤੋਂ ਉੱਪਰ ਚੀਫ ਇੰਜੀਨੀਅਰ ਉਹ ਚੱਕਦੇ ਆ ਉਹਨੂੰ ਕਰਦੇ ਆ ਉਹ ਨਹੀਂ ਚੱਕਦਾ ਤੁਸੀਂ ਇਹ ਦੱਸੋ ਸਾਰੇ ਬੰਦੇ ਇੱਕ ਪਬਲਿਕ ਸੇਵਾ ਲਈ ਹੈ 2000 ਇਸ ਏਰੀਆ ਦੇ ਵਿੱਚ ਬੰਦਾ ਰਹਿੰਦਾ ਜਿਹਦੇ ਵਿੱਚ 300 ਤੋਂ 350 400 ਫੈਮਿਲੀ ਰਹਿੰਦੀ ਹੈ ਔਰ 400 ਫੈਮਿਲੀ ਦੇ ਵਿੱਚ ਉਹਨਾਂ ਨੇ ਕਮਾਗਰਤੇ ਵੀ ਜਾਣਾ ਬੱਚਾ ਨੇ ਸਕੂਲ ਵੀ ਜਾਣਾ ਸਵੇਰ ਵੇਲੇ ਰਾਤ ਨੂੰ ਨੀਂਦ ਪੂਰੀ ਨਹੀਂ ਹੁੰਦੀ ਸਵੇਰੇ ਪਾਣੀ ਨਹੀਂ ਮਿਲਦਾ ਰੋਜ਼ਗਾਰ ਕਿਵੇਂ ਚੱਲੇਗਾ ਜਦੋਂ ਕੰਮ ਤੇ ਜਾਂਦੇ ਆ ਉਹਦਾ ਬਾਪ ਕਹਿੰਦਾ ਲੇਟ ਆਇਆ ਘਰ ਚਲੇਗਾ ਪ੍ਰਾਈਵੇਟ ਸੈਕਟਰ 'ਚ ਰੋਜ਼ਗਾਰ ਅੱਗੇ ਐ ਨਹੀਂਗਾ ਉਪਰੋਂ ਲਾਈਟ ਵਾਲਿਆਂ ਨੇ ਸਾਡਾ ਜੀਣਾ ਦੁੱਬਰ ਕੀਤਾ ਹੋਇਆ ਅਸੀਂ ਜਿੰਦੇ ਜੀ ਸਿਰਫ ਸੁਸਾਇਸਾਈਡ ਨਹੀਂ ਕਰ ਪਾ ਰਹੇ ਬਟ ਸੁਸਾਇਸਾਈਡ ਕਰਨ ਦੇ ਕਾਗਜ਼ ਤੇ ਅਸੀਂ ਖੜੇ ਆ ਬੱਚੇ ਸਕੂਲ ਫੀ ਵੀ ਭਰੂਗੇ ਬੱਚੇ ਸਕੂਲ ਕਿਵੇਂ ਜਾਣਗੇ ਸਰ ਰਾਤ ਪਰ ਸੌਂਦੇ ਨਹੀਂ ਆ ਪਾਰਕਾਂ 'ਚ ਗਲੀਆਂ 'ਚ ਘੁੰਮਦੇ ਆ ਅਸੀਂ ਉਸ ਤੋਂ ਬਾਅਦ ਸਵੇਰੇ ਪਾਣੀ ਨਹੀਂ ਹੁੰਦਾ ਪਿਆਰ ਕਿਵੇਂ ਹੋਣਗੇ ਲਾਈਟ ਨਹੀਂ ਹੁੰਦੀ ਤਿਆਰ ਨਹੀਂ ਹੋ ਪਾਂਦੇ ਰੋਟੀ ਪਾਣੀ ਨਹੀਂ ਮਿਲਦਾ ਕਿੰਨੇ ਘੰਟੇ ਹੋ ਗਏ ਲਾਈਟ ਗਈ ਕੋ ਇਸ ਵੇਲੇ 18 ਘੰਟੇ ਤੋਂ ਉੱਪਰ ਹੋ ਚੁੱਕਿਆ ਜੀ ਇੱਕ ਵਾਰੀ ਐਮਐਲਏ ਸਾਹਿਬ ਦੇ ਪੀਏ ਨਾਲ ਗੱਲ ਕਰਕੇ ਲਾਈਟ ਆਈ ਹੈ 10 ਮਿੰਟ ਲਾਈਟ ਆਉਣ ਤੋਂ ਫਿਰ ਲਾਈਟ ਚਲੀ ਗਈ ਹੈ ਔਰ ਮੇਰੇ ਖਿਆਲ ਆ ਮੈਂ ਪਰਸਨਲੀ ਟਾਪ ਜੀਯੂ ਤੋਂ ਲੈ ਕੇ ਉੱਪਰ ਤੱਕ ਅੱਜ ਸਵੇਰ ਦੇ 60 ਫੋਨ ਕਰ ਚੁੱਕਾ ਜਿਹਦੇ ਕੋਈ ਸੁਣਵਾਈ ਨਹੀਂ ਹੈ ਹਾਰ ਕੇ ਅਸੀਂ सीएम तक मेला ਪਾਈਆਂ ਮਿਨਿਸਟਰੀ ਤੱਕ ਮੇਲਾ ਪਾਈਆਂ ਲਾਈਟ ਦੇ ਲਈ ਬਈ ਸ਼ੇਰੀਏ ਦੇ ਵਿੱਚ ਕੁਝ ਸੁਧਾਰ ਕੀਤਾ ਜਾਵੇ ਤਾਂ ਕਿ ਅਸੀਂ ਘਟ ਤੋਂ ਘਟ ਇੱਕ ਸ਼ਹਿਰੀ ਜ਼ਿੰਦਗੀ ਹੋਰ ਸ਼ੇਰੀਏ ਦੇ ਵਿੱਚ ਵਧੀਆ ਤਾਂ ਨਹੀਂ ਲੇਕਿਨ ਐਵਰੇਜ ਜ਼ਿੰਦਗੀ ਵੀ ਜੀਣ ਲਈ ਮੁਸ਼ਕਲ ਹੋਈ ਹੋਈ ਹੈ ਸਰਕਾਰ ਵੱਡੇ ਦਾਅਵੇ ਕਰ ਰਹੀ ਹੈ 24 ਘੰਟੇ ਲਾਈਟ ਦਾ ਨਹੀਂ ਸਰ ਸਾਡੇ ਏਰੀਆ ਚ ਅਸੀਂ ਕੋਈ ਸਮੱਸਿਆ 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 ਕੋਈ ਸੋਲੂਸ਼ਨ ਨਹੀਂ ਮਿਲਿਆ ਸਰ ਅਸੀਂ ਦੇਖਿਆ ਸਾਰੇ ਸੀਨੀਅਰ ਸਿਟੀਜ਼ਨਾਂ ਨੂੰ ਲੱਗਦਾ ਕਿ ਵੱਡੀ ਮੁਸ਼ਕਲ ਜਿਹੜੀ ਆਉਂਦੀ ਹੋਊਗੀ ਸੀਨੀਅਰ ਸਿਟੀਜ਼ਨ ਨੂੰ ਜਾਂ ਬੱਚਿਆਂ ਨੂੰ ਸਰ ਸੀਨੀਅਰ ਸਿਟੀਜ਼ਨ ਦੇ ਤਾਂ ਸਾਰ ਰੁਕ ਜਾਂਦੇ ਆ ਆਓ ਜੀ ਪੋਲਿਊਸ਼ਨ ਦੇ ਆਓ ਜੀ ਗਰਮੀ ਦੇ ਵਿੱਚ ਉਹ ਤਾਂ ਸਾਹ ਹੀ ਨਹੀਂ ਆਉਂਦੇ ਸਾਡੇ ਮਹੱਲੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ 6 ਮੋਟਾ ਹੋ ਚੁੱਕੀਆਂ ਹਨ ਹੁਣ ਸਾਨੂੰ ਨਹੀਂ ਪਤਾ ਬਿਜਲੀ ਕਰਕੇ ਹੋਈਆਂ ਕਿੱਦਾਂ ਹੋਈਆਂ ਤੁਸੀਂ ਇੱਕ ਕਮੀਆਂ ਦੀ ਗੱਲ ਕੀਤੀ ਕਿੰਨਾਂ ਦੀ ਕਮੀ ਲੱਗਦੀ ਹੈ ਤੁਸੀਂ ਕਹਿੰਨੇ ਵੀ ਸਰਕਾਰ ਦੇ ਪੀਏ ਨੂੰ ਫੋਨ ਕੀਤਾ ਵਿਧਾਇਕਤਾ ਤੇ ਲਾਈਟ ਆ ਗਈ ਕਮੀ ਕਿੰਨਾਂ ਦੀ ਮੰਨਦੇ ਹੋ ਦੇਖੋ ਜੀ ਇਹਦੇ ਵਿੱਚ ਦੇਖਿਆ ਜਾਵੇ ਤਾਂ ਦੋਨਾਂ ਦੀ ਕਮੀ ਹੈ ਸਰਕਾਰੀ ਮਸ਼ੀਨਰੀ ਤੱਕ ਪਹਿਲੀ ਗੱਲ ਤਾਂ ਸਰਕਾਰੀ ਮਸ਼ੀਨਰੀ ਤੋਂ ਵਿਧਾਇਕ ਤੱਕ ਜਾਣ ਦੀ ਲੋੜ ਹੀ ਨਹੀਂ ਸਿਸਟਮ ਅਪਡੇਟ ਹੋਣੇ ਚਾਹੀਦੇ ਆ ਇਹ ਤਾਰਾਂ ਪਹਿਲੇ ਕਿਉਂ ਨਹੀਂ ਪਾਉਂਦੇ ਆ ਦੇਖੋ ਤਾਰਾਂ ਦਾ ਹਾਲ ਦੇਖੋ ਜੀ ਆਹ ਤਾਰ ਹੈ ਇਹਦੇ ਤੋਂ ਕੀ ਐਕਸਪੈਕਟ ਕਰਦੇ ਹੋ ਕਿ ਇਹ ਨਾਲ ਹੋਰ ਚੁਕਲੇਗਾ ਸਾਡੇ ਏਰੀਆ ਦੇਖੋ ਉਹ ਦੇਖੋ ਇਹ ਤਾਰਾਂ ਜੋੜਦੇ ਆ ਟੈਂਪਰੇਰੀ ਉਹ ਜੋੜ ਕੇ ਜਾਂਦੇ ਆ ਐਮਪਲਾਈਜ਼ ਉਸ ਤੋਂ ਬਾਅਦ ਫੇਰ ਕਿਤੇ ਲੋਡ ਵੱਧਦਾ ਲੋਡ ਤਾਂ ਫਲਕਚੂਏਟ ਕਰੇਗਾ ਹੀ ਜੀ ਜੇ ਦੇ ਚਾਰ ਏਸੀ ਆ 3 ਏਸੀ ਆ ਜੋ ਵੀ ਹੈ ਚੱਲਣਗੇ ਤਾਂ ਏਸੀ ਫਲਕਚੂਏਟ ਕਰੇਗਾ ਤਾਰ ਪਟਕਾ ਬੋਲ ਦਿੰਦੀ ਹੈ ਕੀ ਕਰਦੇ ਆ ਹਾਂਜੀ ਮੰਗ ਕੀ ਕਰਦੇ ਹਾਂ ਮੰਗ ਕਰਦੀ ਆ ਜੀ ਸਾਡੇ ਏਰੀਆ ਨੂੰ ਇੱਕ ਤਾਂ ਸਰਵਿਸ ਪੂਰੀ ਦਿੱਤੀ ਜਾਵੇ ਜੇ ਕੋਈ ਪ੍ਰੋਬਲਮ ਆਂਦੀ ਹੈ ਅਸੀਂ ਉਹਦੇ ਨਾਲ ਆਂ ਪਰ ਸਾਨੂੰ ਸੋਲੂਸ਼ਨ ਦਾ ਮੇਲੇ ਕੋਈ ਦੱਸੇ ਤਾਂ ਸਹੀ ਭਈ ਆਂ ਵੀ ਠੀਕ ਆ ਜੀ ਘੰਟਾ ਲੱਗੇ 2 ਘੰਟੇ ਲੱਗੇਗਾ ਕੋਈ ਫਿਰ ਜੇ ਕਿਸੇ ਕੋਈ ਆ ਜਾਂਦਾ ਉਹ ਕਹਿੰਦੇ ਮੇਰੇ ਕੋ ਪੋੜੀ ਐਨੀ ਜੀ ਪੋੜੀ ਲੈ ਕੇ ਦਿਓ ਸਾਨੂੰ ਦੀ ਪੋੜੀ ਲੈਣ ਜਾਈਏ ਕਿਸੇ ਕੋਲੋਂ ਡਿਪਾਰਟਮੈਂਟ ਕੋਲੇ ਅੱਧੇ ਦਾ ਹਥਿਆਰ ਨਹੀਂ ਹੁੰਦੇ ਕਹਦਾ ਜੇ ਬਾਰਡਰ ਤੇ ਜਾ ਰਹੇ ਹਾਂ ਹਥਿਆਰ ਤਾਂ ਲੈ ਕੇ ਜਾਣਾ ਚਾਹੀਦਾ ਹੁਣ ਦੁਸ਼ਮਣ ਨੂੰ ਕਹੂਗਾ ਗੋਲੀਆਂ ਦੇ ਦੇ ਮੈਂ ਗੋਲੀਆਂ ਚਲਾਣੀ ਇਹ ਕਿਦਾ ਹੋ ਸਕਦਾ ਜੀ ਇਹ ਕੋਈ ਲੌਜੀਕ ਨਹੀਂ ਹੈ ਸਰ ਕੀ ਨਾਮ ਸਰ ਮੇਰਾ ਹਸਨਦਰ ਸਿੰਘ ਹੈ ਜੀ ਹਾਂ ਜੀ ਕੀ ਵਜ੍ਹਾ ਜੀ ਅੱਜ ਮੈਂ ਦੁਕਨੀ ਫੇਜ਼ 125 ਗਾਏ ਦੇ ਬਲੌਕ ਤੋਂ ਬੋਲ ਰਹਾ ਜੀ ਤਾਂ ਸਾਡਾ ਜਿਹੜਾ ਇਹ ਟਰਾਂਸਫਰ ਹੈ ਜੀ ਟਰਾਂਸਫਾਰਮਰ ਇਹਦੀ ਹਾਲਤ ਬਹੁਤ ਮਾੜੀ ਹੈ ਜੀ ਹਮੇਸ਼ਾ ਤੌਰ ਤੇ ਤਾਰਾਂ ਇਤੋਂ ਖਰਾਬ ਰਹਿੰਦੀਆਂ ਨੇ ਜੀ ਇੱਕ ਜਿਹੜਾ ਫੇਜ਼ ਆ ਉਹ ਤਾਂ ਇੱਥੇ ਹੈ ਹੀ ਨਹੀਂ ਜੀ ਇੱਕ ਫੇਜ਼ ਇਹਨਾਂ ਕੱਟਿਆ ਹੋਇਆ ਜਿਹੜਾ ਬਾਕੀ ਫੇਜ਼ ਆ ਉਹ ਦੂਸਰੇ ਫੇਜ਼ ਨਾਲ ਜੋੜਿਆ ਹੋਇਆ ਜਦੋਂ ਕਿ ਤੇ ਲਾਈਟ ਵਾਦੀ ਘਟਦੀ ਆ ਜਾਂ ਤੇ ਬੰਦ ਹੋ ਜਾਂਦੀ ਆ ਜੀ ਪਉਣ ਲਾਈ ਜਾਈਨ ਉਧਾਰਾ ਕੱਢੇ ਹੋ ਗਏ ਜੀ ਫਿਰ ਆਈ ਸੀ ਮੜੀ ਜੀ ਅੱਧਾ ਘੰਟਾ ਉਹ ਫਿਰ ਬੰਦ ਹੋ ਗਏ ਜੀ ਤੇ ਲੋਕਾਂ ਦਾ ਇੱਥੇ ਬਹੁਤ ਬੁਰਾ ਹਾਲ ਹੈ ਜੀ ਲਾਈਟਸ ਬੰਨਾ ਬਹੁਤ ਜਿਹੜਾ ਲੋਕਾਂ ਦਾ ਜਿਹਨਾਂ 1.5 ਘੰਟੇ ਗਿਆ ਲਾਈਟ 간 ਦੀ ਗੁਜ਼ਾਰਾ ਕਿਦਾਂ ਹੁੰਦਾ ਗੁਜ਼ਾਰਾ ਦਾ ਜਿਹੜਾ ਇਨਵਰਟਰ ਵੀ ਮੁੱਕ ਜਾਂਦੀ ਹੈ ਜੀ ਅਸੀਂ ਤਾਂ ਘਰ ਤੋਂ ਬਾਹਰ ਤੁਰੇ ਫਿਰਦੇ ਹਾਂ ਜੀ ਠੀਕ ਹੈ ਨਾ ਤੇ ਬਹੁਤ ਜ਼ਿਆਦਾ ਮਾੜਾ ਹਾਲ ਹੈ ਜੀ ਇਨਵਰਟਰ ਮੁੱਕ ਜਾਂਦੇ ਜਿਹਨਾਂ ਕੋਲ ਜਨਰੇਟਰ ਦਾ ਉਹ ਚਾਲ ਲੈਂਦੇ ਆ ਜੀ ਬਾਕੀ ਜਿਹੜੇ ਬਾਹਰ ਕਿਹੜੇ ਕੱਢੀ ਜਾਂਦੇ ਆ ਬਹੁਤ ਮਾੜਾ ਆਪਣੀ ਪਲੇਟ ਪਾਈ ਸੀ 18 ਘੰਟੇ ਜਿਵੇਂ ਨਾ ਕੋ ਐਕਸ਼ਨ ਫੋਨ ਚੱਕਦਾ ਜੀ ਤੁਹਾਡੇ ਮੁੱਖ ਮੰਤਰੀ ਨੂੰ ਵੀ ਕਹਿੰਦੇ ਕੰਪਲੀਟ ਪਾਈ ਮੁੱਖ ਮੰਤਰੀ ਕੀਤੇ ਉਹਨਾਂ ਦੇ ਇੱਕ ਵਾਰੀ ਕਹਿਣਾ ਆਪਣੇ ਐਮ ਐਲ ਏ ਸਾਹਿਬ ਅਸੀ ਪੀ ਸਾਹਿਬ ਨੂੰ ਕਹਿਣ ਦੇ ਨਾਲ ਉਹਨਾਂ ਨੂੰ ਇੱਕ ਵਾਰੀ ਬਿਜਲੀ ਠੀਕ ਹੋ ਗਈ ਉਹ ਘੰਟੇ ਬਾਅਦ ਫੇਰ ਖਰਾਬ ਹੋ ਗਈ ਜੀ ਫਿਰ ਉਹ ਹੀ ਹਾਲੀਆ ਤਾਰਾ ਅਸੀਂ ਮੰਗ ਕਰਦੇ ਹਾਂ ਜਿਹੜਾ ਸਰ ਇਹ ਟਰਾਂਸਫਾਰਮਰ ਆ ਇਹ ਨਵਾਂ ਪਾਇਆ ਜਾਵੇ ਜਿਹੜੀਆਂ ਤਾਰਾਂ ਸੜੀਆਂ ਨੇ ਉਹਨਾਂ ਨੂੰ ਕਹਿੰਦੇ ਕੀਤਾ ਜਾਵੇ ਤਾਂ ਕਿ ਆਪਾਂ ਨੂੰ ਕੋਈ ਸਮੱਸਿਆ ਬਿਜਲੀ ਦੀ ਨਾ ਹੋਵੇ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਡੇਜ਼ੀ ਅਲੂ ਵਾਲੀ ਹੈ ਮੈਂ ਇੱਥੇ ਖੜੀ ਸੀ ਬਹੁਤ ਪ੍ਰੋਬਲਮ ਆ ਰਹੀ ਹੈ ਸਾਰੀ ਰਾਤ ਅਸੀਂ ਬਿਨਾਂ ਲਾਈਟ ਤੋਂ ਰਹਿਨਾ ਕੱਲ ਰਾਤੀ 8 ਵਜੇ ਗਈ ਹੋਣ ਤੱਕ ਲਾਈਟ ਨਹੀਂ ਆ ਕਿੰਨਾ ਲੱਗਦਾ ਟੋਕਟ ਲਾਈਟ ਬੰਦ ਲੋ 18 ਘੰਟੇ ਲੱਗਦਾ ਕੋਬਰੀ ਫੇਸ 1 ਕੀ ਲੱਗਦਾ ਜੀ ਪੌਸ਼ ਏਰੀਆ ਪੌਸ਼ ਏਰੀਆ ਸਭ ਤੋਂ ਮਹਿੰਗਾ ਏਰੀਆ ਮੰਨਿਆ ਜਾਂਦਾ ਪਰ ਫੈਸਿਲਿਟੀਜ਼ ਯੂਜ਼ਲੀ ਦੇ ਨਾਮ ਤੇ ਕੋਈ ਨਹੀਂ ਕੋਈ ਵੀ ਸੁਣਵਾਈ ਨਹੀਂ ਬੱਚੇ ਸਕੂਲ ਹੀ ਨਹੀਂ ਜਾ ਰਹੇ ਬੇਟੀ ਮੇਰੀ ਕਾਲਜ ਨਹੀਂ ਜਾਣਾ ਸੀ ਉਹਨੇ ਐਤਿਛੁੱਟੀ ਕੀਤੀ ਹੈ ਕੀ ਲੱਗਦਾ ਪੜਾਈ ਮੈਡੀਕਲ ਦੀ ਸਟੂਡੈਂਟ ਹੈ ਉਹ ਮੈਡੀਕਲ ਸਟੂਡੈਂਟ ਰੋਜ਼ ਛੁੱਟੀ ਕਰੇਗਾ ਤਾਂ ਕਿੱਥਾ ਜਾਏ ਕੀ ਲੱਗਦਾ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ ਬੱਚਿਆਂ ਦੀ ਪੜ੍ਹਾਈ ਡਿਸਟਰਬ ਹੋ ਰਹੀ ਹੈ ਸਰਕਾਰ ਵੱਡੇ ਦਾਅਵੇ ਕਰ ਰਹੀ ਹੈ ਜੀ ਲਾਈਟ ਕਹਿੰਦੇ 24 ਘੰਟੇ ਮਿਲਦੀ ਹੈ ਨਹੀਂ ਕੋਈ ਫੈਸਿਲਿਟੀ ਨਹੀਂ ਕੋਈ ਸੁਣਵਾਈ ਨਹੀਂ ਆ ਸਾਡਾ ਤੁਸੀਂ WhatsApp ਚੈੱਕ ਕਰ ਲਓ 100 ਮੈਸੇਜ ਹੈ ਕਿਸੇ ਦਾ ਕੋਈ ਰਿਪਲਾਈ ਨਹੀਂ ਕੰਪਲੀਟ ਕਿੰਨੀ ਵਾਰੀ ਕੀਤੀ ਹੈ 100 ਤੋਂ ਜ਼ਿਆਦਾ ਮੈਸੇਜ ਆਇਆ ਕੋਈ ਅਧਿਕਾਰੀ ਕੀ ਲੱਗਦਾ ਜੀ 18 ਘੰਟੇ ਲਾਈਟ ਨਾ ਆਣਾ ਕਿਤਨਾ ਕਿਤੇ ਅਧਿਕਾਰੀ ਵੀ ਨਹੀਂ ਪਹੁੰਚੇ ਕੋਈ ਐਮਐਲਏ ਨਾਲ ਜਾਂ ਕਿਸੇ ਪ੍ਰਸ਼ਾਸਕੀ ਅਧਿਕਾਰੀ ਨਾਲ ਕੋਈ ਗੱਲਬਾਤ ਹੋ ਪਾਈ ਗੱਲ ਕਰਦੇ ਕੋ ਰਿਜ਼ਲਟ ਹੀ ਨਹੀਂ ਨਿਕਲ ਰਹਾ ਬਿਜਲੀ ਬੋਰ ਦਾ ਬਿਲਕੁਲ ਨਹੀਂ ਸੁਣ ਰਹੀ ਸੀ ਬਹੁਤ ਪਰੇਸ਼ਾਨ ਲੇਡੀਜ਼ ਦੇ ਜੈਸੇ ਹੈਲਥ ਪ੍ਰੋਬਲਮਸ ਹੋ ਰਹੀ ਮੰਗ ਕਰਦੇ ਬਿਜਲੀ ਚਾਈਦੀ ਰਸੀਪਟ ਗਰਮੀ ਇੰਨੀ ਪੈ ਰਹੀ ਹੈ ਹੁਣ ਯਹੀ ਡੇਸ ਤੋਂ ਤੱਕ ਲਾਈਟ ਚਾਹੀਦੀ ਲੱਗਦਾ ਵੀ ਜੇਕਰ ਬਿਜਲੀ ਨਹੀਂ ਆਉਂਦੀ ਤਾਂ ਪਾਣੀ ਵਗੈਰਾ ਸਾਰੀਆਂ ਸੇਵਾਵਾਂ ਜਿਹੜੀਆਂ ਪਾਣੀ ਤਾਂ ਨੇਚਰਲੀ ਚਲਾ ਜਾਂਦਾ ਹੈ ਪਾਣੀ ਦੇ ਫਿਕਸ ਟਾਈਮਿੰਗਸ ਨੇ ਜਦੋਂ ਪਾਣੀ ਆਉਂਦਾ ਟਾਈਮ ਹੈ ਲਾਈਟ ਆਣੀ ਜਦੋਂ ਲਾਈਟ ਆਉਂਦੀ ਹੈ ਤੇ ਪਾਣੀ ਆਣੀ